ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਫਰੀਦਕੋਟ ਵਿਖੇ ਥਾਣਾ ਸਦਰ ਵਿੱਚ ਐਸਐਸਪੀ ਮੈਡਮ ਟਿੱਕਾ ਜੈਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਸੱਦੀ, ਜਿੱਥੇ ਉਹਨਾਂ ਨੇ ਦੱਸਿਆ ਕਿ ਆਪਰੇਸ਼ਨ ਪ੍ਰਹਾਰ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਨਾਂ ਨੇ ਕਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ ਜਾਂ ਕੋਈ ਗੈਂਗਸਟਰ ਬਖਸ਼ਿਆ ਨਹੀਂ ਜਾਵੇਗਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰ।
ਤਾਂ ਇਹ ਇੱਕ ਕੰਸਰਟਡ ਐਫਰਟ ਹੈ ਜਿਹਦੇ 'ਚ ਬਹੱਤਰ ਘੰਟਿਆਂ 'ਚ, ਕੱਲ੍ਹ ਤੋਂ ਲੈ ਕੇ ਜਿਹੜਾ ਸ਼ੁਰੂ ਹੋਇਆ ਹੈ, ਅਗਲੇ ਬਹੱਤਰ ਘੰਟਿਆਂ 'ਚ ਪੰਜਾਬ 'ਚ ਜਿੰਨੇ ਵੀ ਇਹ ਮਾੜੇ ਅਨਸਰ ਨੇ, ਜਿਹੜੇ ਬਦਮਾਸ਼ ਨੇ, ਜਿਹੜੇ ਬਾਹਰ ਬਹਿ ਕੇ ਇੱਥੇ ਲੋਕਾਂ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਜਿਹੜਾ ਵੀ ਕ੍ਰਿਮੀਨਲ ਐਲੀਮੈਂਟ ਹੈ, ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੂਰੇ ਪੰਜਾਬ 'ਚ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨਸ ਹੇਠ, ਸਾਡੇ ਡੀਜੀਪੀ ਸਰ ਦੀ ਸੁਪਰਵਿਜ਼ਨ ਹੇਠ ਚੱਲਦੀ ਪਈ ਹੈ। ਉਸੀ ਲੜੀ ਦੇ ਤਹਿਤ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਨੇ ਮਾਨਯੋਗ ਆਈਜੀ ਮੈਡਮ ਨੀਲਾਂਬਰੀ ਜਗਦਲੇ, ਉਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਹੇਠ ਬਹੁਤ ਚੰਗਾ ਕੰਮ ਕੀਤਾ ਹੈ ਤੇ ਮਹਿਜ਼ ਛੱਤੀ ਘੰਟਿਆਂ 'ਚ ਹੀ ਫਰੀਦਕੋਟ ਪੁਲਿਸ ਦੀ ਸਾਰੀ ਟੀਮ ਵੱਲੋਂ ਇੱਕ ਸੌ ਇਕਵੰਜਾ ਦੋਸ਼ੀ ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਗਏ ਨੇ। ਯਾਨੀ ਪਿਛਲੇ ਛੱਤੀ ਘੰਟਿਆਂ 'ਚ ਫਰੀਦਕੋਟ ਪੁਲਿਸ ਦਾ ਹਰ ਇੱਕ ਮੁਲਾਜ਼ਮ, ਹਰ ਇੱਕ ਐਸਐਚਓ, ਹਰ ਇੱਕ ਪੁਲਿਸ ਆਫੀਸ਼ੀਅਲ, ਭਾਵੇਂ ਉਹ ਦਫ਼ਤਰ 'ਚ ਜਿਹਦੀ ਡਿਊਟੀ ਹੋ, ਭਾਵੇਂ ਉਹਦੀ ਪੀਸੀਆਰ ਤੇ ਡਿਊਟੀ ਹੋ, ਭਾਵੇਂ ਉਹਦੀ ਕਿਤੇ ਵੀ ਡਿਊਟੀ ਹੋ, ਉਹਨਾਂ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਇਹ ਇੱਕ ਸੌ ਇਕਵੰਜਾ ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਰਾਉਂਡ ਅਪ ਕਰਨ 'ਚ ਆਪਣੀ ਮਹਿ ਇੱਕ ਅਹਿਮ ਭੂਮਿਕਾ ਨਿਭਾਈ ਹੈ। ਇਹ ਪੂਰਾ ਹੀ ਜਿਹੜਾ ਆਪਰੇਸ਼ਨ ਹੈ, ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਜਾਰੀ ਹੈ, ਫਿਲਹਾਲ ਵੀ ਜਾਰੀ ਹੈ, right now as we speak। ਤਾਂ ਅਸੀਂ ਹੁਣ ਸਦਰ ਅ, ਫਰੀਦਕੋਟ ਥਾਣੇ 'ਚ ਹੀ ਖੜੇ ਹਾਂ ਤੇ ਸਾਰੇ ਹੀ ਥਾਣਿਆਂ 'ਚ ਹੀ ਇਸੀ ਤਰ੍ਹਾਂ ਸੇ ਇਹ ਇੱਕ ਆਪਰੇਸ਼ਨ ਜਾਰੀ ਹੈ। ਇਹ ਪੂਰੇ ਆਪਰੇਸ਼ਨ 'ਚ ਸਾਡੇ ਜ਼ਿਲ੍ਹੇ ਦੇ ਨੌਂ ਗਜ਼ਟਿਡ ਆਫੀਸਰਸ ਔਰ ਚੌਂਹਠ ਟੀਮਾਂ ਕੰਮ ਕਰਦੀ ਪਈ ਹੈ ਔਰ ਸਾਢੇ ਚਾਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਇਸ ਪੂਰੇ ਹੀ ਆਪਰੇਸ਼ਨ ਪ੍ਰਹਾਰ 'ਚ ਫਰੀਦਕੋਟ ਜ਼ਿਲ੍ਹੇ 'ਚ ਆਪਣਾ ਕੰਮ ਕਰ ਰਹੇ ਨੇ। ਇਹ ਜਿਹੜੇ ਇੱਕ ਸੌ ਇਕਵੰਜਾ ਬੰਦੇ ਰਾਉਂਡ ਅਪ ਹੋਏ ਹੈ, ਇਹਨਾਂ ਵਿੱਚੋਂ ਪੰਤਾਲੀ ਬੰਦੇ ਉਹ ਨੇ ਜਿਨ੍ਹਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ 'ਚ ਬੁੱਕ ਕੀਤਾ ਗਿਆ ਹੈ, ਯਾਨੀ ਜਿਹੜੇ ਕਿਸੇ ਗੈਂਗ ਦੇ ਮੈਂਬਰਸ ਨੇ, ਜਿਹੜੇ ਬਾਰ-ਬਾਰ ਅ, ਵਾਰਦਾਤਾਂ ਕਰਨ ਦੇ ਆਦੀ ਨੇ। ਔਰ ਇਸ ਤੋਂ ਇਲਾਵਾ ਸੋਲਾਂ ਬੰਦੇ ਐਸੇ ਨੇ ਜਿਹੜੇ ਹੀਨਸ ਕ੍ਰਾਈਮ, ਯਾਨੀ ਸੰਗੀਨ ਅਪਰਾਧ ਜਿਹੜੇ ਹੁੰਦੇ ਹੈ, ਭਾਵੇਂ ਉਹ ਮਰਡਰ ਹੋ ਗਿਆ, ਅਟੈਂਪਟ ਟੂ ਮਰਡਰ ਹੋ ਗਿਆ, ਐਕਸਟੋਰਸ਼ਨ ਕਾਲਸ ਹੋ ਗਈ, ਇਸ ਟਾਈਪ ਦੇ ਜਿਹੜੇ ਹੀਨਸ ਕ੍ਰਾਈਮ ਅਕਿਊਜ਼ਡ ਨੇ, ਉਹ ਵੀ ਅਰੈਸਟ ਹੋਏ ਨੇ ਸੋਲਾਂ। ਸਤਾਰਾਂ ਪ੍ਰੋਕਲੇਮਡ ਆਫੈਂਡਰਸ ਇਹਦੇ ਵਿੱਚ ਅਰੈਸਟ ਹੋਏ ਨੇ, ਯਾਨੀ ਜਿਹੜੇ ਬੰਦੇ ਇਹ ਬਹੁਤ ਟਾਈਮ ਤੋਂ ਫਰਾਰ ਚੱਲ ਰਹੇ ਸੀ, ਉਹ ਵੀ ਸਤਾਰਾਂ ਬੰਦੇ ਫਰੀਦਕੋਟ ਪੁਲਿਸ ਦੀ ਸਾਰੀ ਟੀਮਸ ਵੱਲੋਂ ਇਹਦੇ ਵਿੱਚ ਅਰੈਸਟ ਕੀਤੇ ਗਏ ਨੇ।
ਇਹ 'ਚ ਦੱਸਣਯੋਗ ਗੱਲ ਇੱਕ ਇਹ ਵੀ ਹੈ ਕਿ ਜਿਹੜੇ ਗੈਂਗਸਟਰਸ ਜਾਂ ਜਿਹੜੇ ਬਦਮਾਸ਼ ਨੇ, ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਜਾਂ ਉਹਨਾਂ ਦੇ ਐਸੇ ਜਿਹੜੇ ਮਦਦਗਾਰ ਅਸੀਂ ਕਹਿ ਸਕਦੇ ਨੇ, ਜਿਹੜੇ ਉਹਨਾਂ ਨੂੰ ਕਦੇ ਪਨਾਹ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਪੈਸਾ ਪ੍ਰੋਵਾਈਡ ਕਰਾਉਂਦੇ ਨੇ, ਲੌਜਿਸਟਿਕਸ ਪ੍ਰੋਵਾਈਡ ਕਰਾਉਂਦੇ ਨੇ, ਠਹਿਰ ਪ੍ਰੋਵਾਈਡ ਕਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਵੀ ਬਾਹਰ ਪਾਸ ਔਨ ਕਰਦੇ ਨੇ, ਉਹਨਾਂ ਤੇ ਵੀ ਇਹ ਕਿ ਬਹੁਤ ਸਖਤ ਐਕਸ਼ਨ ਲਿੱਤਾ ਗਿਆ ਹੈ ਔਰ ਉਹ ਸਾਰੇ ਬੰਦੇ ਵੀ ਸਾਡੇ ਰਡਾਰ 'ਚ ਨੇ ਤੇ ਫਿਲਹਾਲ ਵੀ ਉਹਨਾਂ ਦੀ ਧਰਪਕੜ ਜਾਰੀ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਰਿਪੀਟ ਆਫੈਂਡਰਸ ਨੇ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਨੇ, ਉਹ ਇੱਕੀ ਬੰਦੇ ਜਿਹੜੇ ਹੈਗੇ ਉਹ ਰਾਉਂਡ ਅਪ ਹੋਏ ਹੈ। ਇਹਨਾਂ ਵਿੱਚੋਂ ਬਹੁਤ ਸੇ ਐਸੇ ਬੰਦੇ ਨੇ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ, ਕਿਸੇ ਦੇ ਪੰਜ ਪਰਚੇ ਨੇ, ਕਿਸੇ ਦੇ ਚਾਰ ਪਰਚੇ ਨੇ, ਕਿਸੇ ਦੇ ਨੌ ਪਰਚੇ ਹੈਗੇ। ਤਾਂ ਜਿੰਨੇ ਵੀ ਇਹ ਮਾੜੇ ਅਨਸਰ ਨੇ, ਬਦਮਾਸ਼ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੀ ਸੋਚ ਰਹੇ ਸੀ ਜਾਂ ਇੱਥੇ ਇਹਨਾਂ ਨੇ ਪਹਿਲਾਂ ਕੋਈ ਲੜਾਈ ਝਗੜੇ 'ਚ ਜਾਂ ਫਿਰੌਤੀਆਂ 'ਚ ਜਾਂ ਕਿਤੇ ਵੀ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੀ ਜਿਹੜੀ ਸ਼ਮੂਲੀਅਤ ਆਈ ਹੈ ਸਾਡੇ ਪੁਰਾਣੇ ਪਰਚਿਆਂ 'ਚ, ਉਹਨਾਂ ਨੂੰ ਵੀ ਅਸੀਂ ਅਰੈਸਟ।
ਮੈਡਮ, ਕੱਲ੍ਹ ਤੱਕ ਜਿਹੜੀ ਇਹ ਮੁਹਿੰਮ ਚੱਲਦੀ ਰਹੇਗੀ ਜਿਹੜੀ?
ਕਿ ਇਹ ਬਹੱਤਰ ਘੰਟਿਆਂ ਦੀ ਪਹਿਲਾ ਇਹਦਾ ਫੇਜ਼ ਹੈ ਜਿਹੜਾ ਉਹ ਬਹੱਤਰ ਘੰਟਿਆਂ ਦਾ ਇੱਕ ਆਲ ਆਊਟ ਔਰ ਇੱਕ ਕੰਸਰਟਡ ਐਫਰਟ ਹੈ। ਤਾਂ ਮੈਂ ਤੁਹਾਨੂੰ ਹਲੇ ਤੱਕ ਹੀ ਦੁਪਹਿਰ ਬਾਰਾਂ ਵਜੇ ਤੱਕ ਦੀ ਕਾਰਗੁਜ਼ਾਰੀ, ਜਿਹੜੀ ਕੱਲ੍ਹ ਸਵੇਰੇ ਚਾਰ ਵਜੇ ਸ਼ੁਰੂਆਤ ਹੋਈ ਸੀ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਦੱਸਿਆ।
ਇਹ ਜਿਹੜੇ ਇੱਕ ਸੌ ਇਕਵੰਜਾ ਬੰਦੇ ਤੁਸੀਂ ਕਹਿ ਰਹੇ ਹੋ ਰਾਉਂਡ ਅਪ ਕੀਤੇ, ਇਹ ਗ੍ਰਿਫਤਾਰ ਕੀਤੇ ਗਏ ਨੇ ਵੱਖ ਵੱਖ ਮੁਕੱਦਮਿਆਂ 'ਚ ਕਿ?
ਹਾਂਜੀ, ਇਹਨਾਂ ਵਿੱਚੋਂ majority have already been arrested, ਜਿਹੜੀ ਇਹਦੀ ਫਾਰਮਲ ਪ੍ਰੋਸੀਡਿੰਗਸ ਹੁੰਦੀ ਹੈ, ਔਰ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਬਟ ਤੁਸੀਂ ਇਹ ਮੰਨ ਕੇ ਚਲੋ ਕਿ ਇਹ ਸਾਰੇ ਹੀ ਬੰਦੇ ਜਿਹੜੇ ਹੈਗੇ ਉਹ ਐਜ਼ ਪਰ ਲਾਅ ਇਹਨਾਂ ਨੂੰ ਬੁੱਕ ਕੀਤਾ ਜਾਏਗਾ, ਕਾਨੂੰਨ ਦੀ ਧਾਰਾਵਾਂ 'ਚ ਬੁੱਕ ਕੀਤਾ ਜਾਊਗਾ ਔਰ ਜਿਹੜੇ ਬੰਦੇ ਜਿਨ੍ਹਾਂ ਤੋਂ ਨੁਕਸੇ ਅਮਨ ਦਾ ਖਤਰਾ ਹੈ, ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ 'ਚ ਵੀ ਅਸੀਂ ਬੁੱਕ ਕਰਾਂਗੇ। ਇਹਨਾਂ ਦੀ ਸਾਰਿਆਂ ਦੀ ਅਸੀਂ ਇੱਕ ਪ੍ਰੋਪਰ ਹਿਸਟਰੀ ਸ਼ੀਟਾਂ ਬਣਾ ਰਹੇ ਨੇ, ਜਿਹੜਾ ਪੀਪੀਆਰ ਦੇ ਨੇ ਸਾਨੂੰ ਮੈਂਡੇਟ ਦਿੱਤਾ ਹੈ, ਤੇ ਉਹਨਾਂ ਦੇ ਡੋਜ਼ੀਅਰਸ ਵੀ ਅਸੀਂ ਇਨ ਸਾਰੇ ਬੰਦਿਆਂ ਦੇ ਬਣਾ ਰਹੇ ਨੇ ਤਾਂ ਕਿ ਇਹ ਅੱਗੇ ਇਹਨਾਂ ਦੀ ਇੱਕ ਪ੍ਰੋਪਰ ਚੈਕਿੰਗ ਚੱਲਦੀ ਰਹੇ ਔਰ ਇਹਨਾਂ ਦੇ ਮਨ 'ਚ ਪੁਲਿਸ ਦਾ ਹਮੇਸ਼ਾ ਇੱਕ ਇਹ ਰਹਿਣਾ ਚਾਹੀਦਾ ਹੈ ਕਿ ਹਾਂਜੀ, ਵੀ ਆਰ ਅੰਡਰ ਵਾਚ। ਔਰ ਫਰੀਦਕੋਟ ਪੁਲਿਸ ਵੱਲੋਂ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਵਾਰਨ ਕਰਨਾ ਚਾਹਾਂਗੀ ਕਿ ਅਗਰ ਤੁਸੀਂ ਕ੍ਰਾਈਮ ਕਰਨ ਦੀ ਇੱਥੇ ਕੋਸ਼ਿਸ਼ ਵੀ ਕਰੋਗੇ ਤਾਂ ਅਸੀਂ ਜੋ ਸਖਤ ਤੋਂ ਸਖਤ ਐਕਸ਼ਨ ਹੈ, ਕਾਨੂੰਨ ਨੇ ਜਿਹੜਾ ਸਾਨੂੰ ਮੈਂਡੇਟ ਦਿੱਤਾ ਹੈ, ਉਹ 'ਚ ਰਹਿੰਦੇ ਹੋਏ ਅਸੀਂ ਤੁਹਾਨੂੰ ਫੜ ਕੇ ਅੰਦਰ ਦੇਵਾਂਗੇ।